ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਐਨਕਾਊਂਟਰ ਕੀਤਾ ਗਿਆ ਹੈ। ਦੱਸ ਦਈਏ ਕਿ ਧੁੰਦ ਦੇ ਵਿੱਚ ਹੀ ਲੁਕੇ ਬਦਮਾਸ਼ਾਂ ਦੇ ਉੱਤੇ ਪੁਲਿਸ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ। ਤਾਂ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ, ਸੂਏ ਦੇ ਉੱਤੇ ਇਹ ਐਨਕਾਊਂਟਰ ਕੀਤਾ ਗਿਆ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਇੱਕ ਬਦਮਾਸ਼ ਦੀ ਮੌਤ ਹੋ ਗਈ ਹੈ ਤਾਂ ਇੱਕ ਪੁਲਿਸ ਮੁਲਾਜ਼ਮ ਦੇ ਵੀ ਗੋਲੀ ਵੱਜੀ ਹੈ। ਤਾਂ ਵੇਖ ਸਕਦੇ ਹੋ, ਸੂਏ ਦੇ ਉੱਤੇ ਬਦਮਾਸ਼ ਲੁਕੇ ਹੋਏ ਸੀ ਔਰ ਜਦ ਪੁਲਿਸ ਇਹਨਾਂ ਨੂੰ ਫੜਨ ਦੇ ਲਈ ਪਹੁੰਚੀ ਤਾਂ ਇਹਨਾਂ ਦੇ ਵੱਲੋਂ ਸਿੱਧੀਆਂ ਗੋਲੀਆਂ ਜਿਹੜੀਆਂ ਨੇ ਪੁਲਿਸ ਦੇ ਉੱਤੇ ਚਲਾ ਦਿੱਤੀਆਂ ਗਈਆਂ, ਜਿਸ ਦੇ ਵਿੱਚ ਇੱਕ ਗੋਲੀ ਪੁਲਿਸ ਮੁਲਾਜ਼ਮ ਦੇ ਵੱਜੀ ਜੋ ਜ਼ਖਮੀ ਹੋ ਗਿਆ, ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ। ਤਾਂ ਪੁਲਿਸ ਦੀ ਜਵਾਬੀ ਕਾਰਵਾਈ ਦੇ ਵਿੱਚ ਇੱਕ ਬਦਮਾਸ਼ ਦੀ ਮੌਤ ਹੋ ਗਈ ਹੈ ਔਰ ਇੱਕ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿੱਤਾ ਗਿਆ। ਤਾਂ ਦੱਸ ਦਈਏ ਕਿ ਫਿਰੌਤੀ ਮਾਮਲੇ ਦੇ ਵਿੱਚ ਭਗੌੜੇ ਦੱਸੇ ਜਾ ਰਹੇ ਨੇ, ਜਿਨ੍ਹਾਂ ਦੀ ਲਗਾਤਾਰ ਹੀ ਪੁਲਿਸ ਦੇ ਵੱਲੋਂ ਭਾਲ ਕੀਤੀ ਜਾ ਰਹੀ ਸੀ। ਇਹਨਾਂ ਦੇ ਲਈ ਪੁਲਿਸ ਥਾਂ-ਥਾਂ ਦੇ ਉੱਤੇ ਛਾਪੇਮਾਰੀ ਕਰ ਰਹੀ ਸੀ। ਤਾਂ ਅੰਮ੍ਰਿਤਸਰ ਦੇ ਲਾਗੇ ਰਈਆ ਦੇ ਕੋਲ ਪੁਲਿਸ ਦੇ ਵੱਲੋਂ ਸੂਏ ਦੇ ਉੱਤੇ ਹੀ ਐਨਕਾਊਂਟਰ ਕੀਤਾ ਗਿਆ। ਤਾਂ ਪੁਲਿਸ ਦੇ ਵੱਲੋਂ ਇੱਕ ਵੱਡੀ ਕਾਰਵਾਈ ਜਿਹੜੀ ਉਹ ਕੀਤੀ ਗਈ ਹੈ, ਇਹਨਾਂ ਬਦਮਾਸ਼ਾਂ ਨੂੰ ਕਾਬੂ ਕੀਤਾ ਗਿਆ। ਦੱਸ ਦਈਏ ਕਿ ਇਸ ਦੇ ਵਿੱਚ ਇੱਕ ਬਦਮਾਸ਼ ਦੀ ਜਾਨ ਚਲੀ ਗਈ ਹੈ। ਤਾਂ ਵੇਖ ਸਕਦੇ ਹੋ, ਮੌਕੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ, ਪੁਲਿਸ ਦੇ ਵੱਲੋਂ ਜਾਂਚ ਜਿਹੜੀ ਉਹ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਬੀਤੇ ਸਮੇਂ ਦੇ ਵਿੱਚ ਇਹਨਾਂ ਬਦਮਾਸ਼ਾਂ ਦੇ ਵੱਲੋਂ ਪੰਜਾਹ ਲੱਖ ਰੁਪਏ ਦੀ ਫਿਰੌਤੀ ਮੰਗੀ ਗਈ ਸੀ ਔਰ ਜਦ ਉਸ ਦੇ ਵੱਲੋਂ ਫਿਰੌਤੀ ਨਹੀਂ ਦਿੱਤੀ ਗਈ ਤਾਂ ਇਹਨਾਂ ਦੇ ਵੱਲੋਂ ਸਿੱਧੀਆਂ ਗੋਲੀਆਂ ਚਲਾ ਦਿੱਤੀਆਂ ਗਈਆਂ, ਜਿਸ ਕਰਕੇ ਉਸ ਦੀ ਜਾਨ ਚਲੀ ਗਈ। ਤਾਂ ਉਸ ਤੋਂ ਬਾਅਦ ਲਗਾਤਾਰ ਹੀ ਪੁਲਿਸ ਦੇ ਵੱਲੋਂ ਇਹਨਾਂ ਦੀ ਭਾਲ ਕੀਤੀ ਜਾ ਰਹੀ ਸੀ, ਛਾਪੇਮਾਰੀ ਕੀਤੀ ਜਾ ਰਹੀ ਸੀ। ਤਾਂ ਅੱਜ ਜਦ ਪੁਲਿਸ ਨੂੰ ਸੂਚਨਾ ਮਿਲੀ ਕਿ ਇਹ ਸੂਏ ਦੇ ਕੰਢੇ ਦੇ ਉੱਤੇ ਲੁਕੇ ਹੋਏ ਨੇ ਤਾਂ ਪੁਲਿਸ ਇਹਨਾਂ ਨੂੰ ਫੜਨ ਦੇ ਲਈ ਪਹੁੰਚੀ। ਪੁਲਿਸ ਦੇ ਵੱਲੋਂ ਇਹਨਾਂ ਨੂੰ ਸਰੈਂਡਰ ਕਰਨ ਦੇ ਲਈ ਕਿਹਾ ਗਿਆ, ਪਰ ਇਹਨਾਂ ਦੇ ਵੱਲੋਂ ਪੁਲਿਸ ਦੇ ਉੱਤੇ ਹੀ ਫਾਇਰਿੰਗ ਕੀਤੀ ਗਈ ਤਾਂ ਕਿ ਉੱਥੋਂ ਭੱਜ ਸਕਣ। ਤਾਂ ਉਸ ਗੋਲੀਬਾਰੀ ਦੇ ਵਿੱਚ ਇੱਕ ਗੋਲੀ ਪੁਲਿਸ ਮੁਲਾਜ਼ਮ ਦੇ ਵੱਜੀ ਜੋ ਜ਼ਖਮੀ ਹੋ ਗਿਆ। ਤਾਂ ਪੁਲਿਸ ਦੇ ਵੱਲੋਂ ਜਦ ਜਵਾਬੀ ਕਾਰਵਾਈ ਕੀਤੀ ਗਈ ਤਾਂ ਇੱਕ ਬਦਮਾਸ਼ ਦੀ ਮੌਤ ਹੋ ਗਈ ਹੈ। ਤਾਂ ਸੂਏ ਦੇ ਉੱਤੇ ਪੁਲਿਸ ਦੇ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ, ਇੱਕ ਬਦਮਾਸ਼ ਦਾ ਐਨਕਾਊਂਟਰ ਕਰ ਦਿੱਤਾ ਗਿਆ। ਫਿਰੌਤੀ ਮਾਮਲੇ ਦੇ ਵਿੱਚ ਇਹ ਸ਼ਖਸ ਭਗੌੜੇ ਦੱਸੇ ਜਾ ਰਹੇ ਸੀ। ਇਹਨਾਂ ਦੇ ਵੱਲੋਂ ਲੋਕਾਂ ਤੋਂ ਫਿਰੌਤੀ ਮੰਗੀ ਜਾਂਦੀ ਸੀ, ਰੰਗਦਾਰੀ ਮੰਗੀ ਜਾਂਦੀ ਸੀ। ਤਾਂ ਬੀਤੇ ਸਮੇਂ ਦੇ ਵਿੱਚ ਇਹਨਾਂ ਦੇ ਵੱਲੋਂ ਪੰਜਾਹ ਲੱਖ ਦੀ ਫਿਰੌਤੀ ਮੰਗੀ ਗਈ ਸੀ ਔਰ ਪੈਸੇ ਨਾ ਮਿਲਣ ਤੋਂ ਇੱਕ ਸ਼ਖਸ ਦੀ ਗੋਲੀਆਂ ਮਾਰ ਕੇ ਇਹਨਾਂ ਦੇ ਵੱਲੋਂ ਕਤਲ ਕਰ ਦਿੱਤਾ ਗਿਆ ਸੀ। ਤਾਂ ਲਗਾਤਾਰ ਹੀ ਪੁਲਿਸ ਇਹਨਾਂ ਬਦਮਾਸ਼ਾਂ ਦੀ ਭਾਲ ਕਰ ਰਹੀ ਸੀ। ਤਾਂ ਅੱਜ ਜਦ ਇਹ ਪੁਲਿਸ ਦੇ ਹੱਥ ਚੜੇ ਤਾਂ ਪੁਲਿਸ ਦੇ ਵੱਲੋਂ ਇਹਨਾਂ ਦਾ ਐਨਕਾਊਂਟਰ ਕਰ ਦਿੱਤਾ ਗਿਆ। ਤਾਂ ਮੌਕੇ ਦੇ ਉੱਤੇ ਵੇਖ ਸਕਦੇ ਹੋ, ਪੁਲਿਸ ਦੇ ਵੱਡੇ ਅਧਿਕਾਰੀ ਵੀ ਪਹੁੰਚੇ ਨੇ, ਉਹਨਾਂ ਦੇ ਵੱਲੋਂ ਵੀ ਜਾਂਚ ਕੀਤੀ ਜਾ ਰਹੀ ਹੈ। ਤਾਂ ਇਸ ਮਾਮਲੇ ਨੂੰ ਲੈ ਕੇ ਉਹਨਾਂ ਦੇ ਵੱਲੋਂ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਗਈ, ਉਹ ਵੀ ਤੁਹਾਨੂੰ ਸੁਣਾਉਂਦੇ ਆ।
ਦੇਖੋ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਸੋਲਾਂ ਗਿਆਰਾਂ ਨੂੰ ਅ, ਸਰਦਾਰ ਮਨਜੀਤ ਸਿੰਘ ਦਾ ਦੋ ਅਣਪਛਾਤੇ ਨੌਜਵਾਨਾਂ ਨੇ ਅ, ਕਤਲ ਕਰ ਦਿੱਤਾ ਸੀਗਾ ਅ, ਤੇ ਉਹਨਾਂ ਨੂੰ ਫੋਰਨ ਤੋਂ ਕੋਈ ਬੈਠਾ ਗੈਂਗਸਟਰ ਐਕਸਟੋਰਸ਼ਨ ਕਾਲ ਉਹ ਤੋਂ ਪੰਜਾਹ ਲੱਖ ਦੀ ਉਹਨਾਂ ਤੋਂ ਫਿਰੌਤੀ ਮੰਗ ਰਿਹਾ ਸੀ ਤੇ ਨਾ ਦੇਣ ਦੀ ਸੂਰਤ ਦੇ ਵਿੱਚ ਉਹਨਾਂ ਦਾ ਅ, ਇੱਕ ਗਰੂਸਮ ਮਰਡਰ ਕਰ ਦਿੱਤਾ ਗਿਆ। ਅ, ਪਤਾ ਲੱਗਿਆ ਦੋ ਜਦੋਂ ਪ੍ਰੀਲਿਮਿਨਰੀ ਉੱਥੇ ਇਨਵੈਸਟੀਗੇਸ਼ਨ ਹੋਈ ਤਾਂ ਪਤਾ ਲੱਗਿਆ ਕਿ ਇਹ ਜਿਹੜਾ ਅ, ਜਿਹੜਾ ਘਟਨਾਕ੍ਰਮ ਹੈ, ਇਹ ਦੋ ਹਥਿਆਰਬੰਦ ਅ, ਮੁੰਡਿਆਂ ਵੱਲੋਂ ਕੀਤਾ ਗਿਆ, ਮੋਟਰਸਾਈਕਲ ਤੇ ਜਿਹੜੇ ਆਏ ਸੀ, ਨਕਾਬਪੋਸ਼ ਸੀਗੇ। ਅ, ਉਸੇ ਦਿਨ ਤੋਂ ਹੀ ਐਸਐਸਪੀ ਸਾਹਿਬ ਸੁਹੇਲ ਮੀਰ ਨੇ ਬਹੁਤ ਆਪਣੇ ਨਿੱਜੀ ਨਿਗਰਾਨੀ ਹੇਠ ਇਹ ਸਾਰੀ ਇਨਵੈਸਟੀਗੇਸ਼ਨ ਆਪਣੇ ਹੱਥ ਵਿੱਚ ਲਿੱਤੀ ਸੀਗੀ ਤੇ ਡੀਐਸਪੀ ਗੁਰਵਿੰਦਰ, ਡੀਐਸਪੀ ਅਰੁਣ ਸ਼ਰਮਾ ਜੋ ਬਾਬਾ ਬਕਾਲਾ ਦੇ ਨੇ ਤੇ ਡੀਐਸਪੀ ਡੀ ਗੁਰਵਿੰਦਰ ਨਾਗਰਾ, ਇਹਨਾਂ ਦੇ ਜੇਰੇ ਨਿਗਰਾਨੀ ਟੀਮਾਂ ਅ, ਗਠਿਤ ਕੀਤੀਆਂ ਸੀਗੀਆਂ। ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇੰਟੈਲੀਜੈਂਸ ਨੂੰ ਅ, ਨੂੰ ਸਾਰਿਆਂ ਨੂੰ ਅ, ਮੱਦੇਨਜ਼ਰ ਰੱਖਦੇ ਹੋਏ ਬਹੁਤ ਮਿਹਨਤ ਤੇ ਮੁਸ਼ੱਕਤ ਨਾਲ ਸਾਰੀ ਟੀਮ ਨੇ ਪਹਿਲਾਂ ਤਾਂ ਉਸ ਦੋ ਜਿਹੜੇ ਨਕਾਬਪੋਸ਼ ਸੀਗੇ, ਉਹਨਾਂ ਨੂੰ ਉਹਨਾਂ ਦੀ ਆਇਡੈਂਟੀਫਿਕੇਸ਼ਨ ਕੀਤੀ। ਉਸ ਆਇਡੈਂਟੀਫਿਕੇਸ਼ਨ ਦੇ ਵਿੱਚ ਪਤਾ ਲੱਗਿਆ ਕਿ ਇੱਕ ਹੈਗਾ ਰਾਜਾ ਹੈਗਾ ਅਤੇ ਰ- ਰਾਜਾ ਜਿਹੜਾ ਆਹ ਰਾਜਾ ਬਿੱਲਾ ਹੈ ਨਾ, ਇਹ ਜਿਹੜਾ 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 ਪੱਟੀ ਦਾ ਰਹਿਣ ਵਾਲਾ ਹੈਗਾ, ਤੇ ਇੱਕ ਸ਼ੰਮੀ ਹੈਗਾ ਜਿਹੜਾ ਕਿ ਕ੍ਰਿਸ਼ਨ ਨਗਰ ਅੰਮ੍ਰਿਤਸਰ ਦਾ ਰਹਿਣ ਵਾਲਾ ਹੈਗਾ। ਤੇ ਇੰਟੈਲੀਜੈਂਸ ਲੈਡ ਆਪਰੇਸ਼ਨ ਦੇ ਵਿੱਚ ਸਾਨੂੰ ਇਹਨਾਂ ਨੇ ਪੂਰਾ ਉਹਨੂੰ ਚੰਗੀ ਤਰ੍ਹਾਂ ਸਾਰੀ ਬਿਸਾਤ ਵਿਛਾਈ ਸੀ ਤੇ ਅ, ਉਹਦੇ ਵਿੱਚ ਜਿਹੜਾ ਹੈਗਾ ਅ, ਸ਼ੰਮੀ ਹੈਗਾ, ਉਹ- ਉਸਦੀ ਵੀ ਗ੍ਰਿਫਤਾਰੀ ਹੋ ਚੁੱਕੀ ਹੈ। ਅੱਜ ਉਹਨੂੰ ਵੀ ਗ੍ਰਿਫਤਾਰ ਕਰ ਲਿੱਤਾ ਗਿਆ ਹੈਗਾ। ਤੇ ਇੱਕ ਸਾਨੂੰ ਸੋਰਸ ਤੋਂ ਪਤਾ ਲੱਗਿਆ ਸੀਗਾ ਕਿ ਇਹ ਜਿਹੜਾ ਸ਼ੂਟਰ ਹੈਗਾ ਅ, ਸ਼ੰਮੀ, ਇਹ ਆਪਣਾ ਰਾਜਨ ਬਿੱਲਾ, ਇਹ ਇਹ ਇੱਧਰ ਇਸ ਏਰੀਆ ਦੇ ਵਿੱਚ ਹੈਵਲੀ ਆਰਮਡ ਹੈਗਾ ਤੇ ਅ, ਆਪਣੇ ਫੋਰਨ ਹੈਂਡਲਾਂ ਦੇ ਇਸ਼ਾਰਿਆਂ ਤੇ ਕੋਈ ਹੋਰ ਵੱਡੀ ਵਾਰਦਾਤ ਨੂੰ ਅ, ਅੰਜਾਮ ਦੇਣ ਦੀ ਫਿਰਾਕ ਵਿੱਚ ਹੈਗਾ।
ਤਾਂ ਆਪਣੀ
ਉਸ ਤਰ੍ਹਾਂ ਕਿ ਵੱਖ-ਵੱਖ ਟੀਮਾਂ ਡਿਸਪੈਚ ਕੀਤੀਆਂ ਗਈਆਂ ਤੇ ਨਾਕੇ ਲੇ ਕੀਤੇ ਗਏ ਉਸ ਨੂੰ ਟਰੈਪ ਕਰਨ ਲਈ। ਤੇ ਇਸ ਤਰ੍ਹਾਂ ਜਿਸ ਤਰ੍ਹਾਂ ਜਦੋਂ ਤੁਸੀਂ ਮੌਕੇ ਤੇ ਖੜੇ ਹੋ, ਇੱਥੇ ਤੁਸੀਂ ਸਬ ਇੰਸਪੈਕਟਰ ਜਿਹੜੇ ਨਰੇਸ਼ ਸੀਗੇ, ਇਹਨਾਂ ਦੀ ਟੀਮ ਨੇ ਇੱਥੇ ਇੱਕ ਨਾਕਾ ਲਾਇਆ ਹੋਇਆ ਸੀਗਾ ਤੇ ਉਹ ਜ- ਸ਼ੱਕੀ ਨੌਜਵਾਨ ਜਿਹੜਾ ਉਧਰੋਂ ਆਇਆ, ਉਸ ਨੂੰ ਜਦੋਂ ਰੁਕਣ ਦਾ ਇਸ਼ਾਰਾ ਕੀਤਾ ਹੈਗਾ ਤੇ ਉਸਨੇ ਭੱਜਣ ਦੀ ਕੋਸ਼ਿਸ਼ ਕੀਤੀ ਹੈ। ਉਸ ਦਾ ਮੋਟਰਸਾਈਕਲ ਉੱਥੇ ਡਿੱਗਦਾ ਹੈ ਤੇ ਉਹ ਅ, ਪੁਲਿਸ ਉੱਤੇ ਅਨਪ੍ਰੋਵੋਕਡ ਤਾਬੜਤੋੜ ਫਾਇਰਿੰਗ ਕਰਦਾ ਹੈਗਾ, ਜਿਸ ਦੇ ਵਿੱਚ ਜਵਾਬੀ ਫਾਇਰਿੰਗ ਦੇ ਵਿੱਚ ਉਹਦੇ ਉਹ ਇੰਜਰਡ ਹੁੰਦਾ ਤੇ ਉਸ ਨੂੰ ਹਸਪੀਟਲ ਲਿਜਾਇਆ ਗਿਆ ਹੈਗਾ। ਉਹਦਾ ਸਟੇਟਸ ਅਸੀਂ ਪਤਾ ਕਰ ਲੈਂਦੇ ਹਾਂ ਕਿ ਉੱਥੇ ਹੈਗਾ। ਇਸ ਸਾਰੇ ਸ਼ੂਟ ਆਊਟ ਦੇ ਵਿੱਚ ਸਾਡਾ ਇਹ ਜਿਹੜਾ ਇੱਕ ਅ, ਮੁਲਾਜ਼ਮ ਹੈਗਾ ਏਐਸਆਈ ਸ਼ੰਕਰ, ਉਹ ਵੀ ਇੰਜਰਡ ਹੈਗਾ। ਉਸ ਨੂੰ ਵੀ ਹਸਪੀਟਲ ਅਸੀਂ ਲੈ ਕੇ ਆਏ ਹਾਂ। ਮੈਂ ਇਸ ਤੋਂ ਬਾਅਦ ਉਧਰ ਜਾਂਦੇ ਹਾਂ, ਅਸੀਂ ਉਹਦਾ ਹਾਲ ਪੁੱਛਦੇ ਹਾਂ ਕਿ ਕਿਸ ਤਰ੍ਹਾਂ ਹੈਗਾ, ਬਟ ਹਲੇ ਪਤਾ ਲੱਗਿਆ ਕਿ is out of danger ਤੇ ਜੋ ਵੀ ਉਹਦੀ ਹੈਗਾ ਫਿਰ ਅਸੀਂ ਉਸ ਹਿਸਾਬ ਨਾਲ ਕਾਰਵਾਈ ਅਮਲ ਚ ਲਿਆਵਾਂਗੇ।
ਸਰ, ਕਿੰਨੀਆਂ ਕੁ ਗੋਲੀਆਂ ਜਿਹੜੀਆਂ ਹੈਗੀਆਂ ਇਸ ਦਰਮਿਆਨ ਚੱਲੀਆਂ ਆਪਸ ਦੇ ਵਿੱਚ ਜਾਂ ਕਿੰਨੇ ਕਾਊਂਟਰ ਫਾਇਰ ਕਿੰਨੇ ਹੋਏ ਹੈਗੇ ਇਹਦੇ ਵਿੱਚ?
ਦੇਖੋ, ਇਹ ਸਾਰਾ ਜਿਹੜਾ ਹੈਗਾ ਉਹ ਸਾਰਾ ਐਫਐਸਐਲ ਦੀ ਰਿਪੋਰਟ ਤੋਂ ਬਾਅਦ ਹੀ ਆ ਕੇ ਪਤਾ ਲੱਗੇਗਾ। ਐਫਐਸਐਲ ਇੱਥੇ ਆ ਚੁੱਕੀ ਹੈਗੀ ਸੀਗੀ, ਉਹਨੇ ਸਾਰਾ ਕੁਝ ਮੌਕੇ ਤੋਂ ਜੋ ਇੰਨਾ ਪ੍ਰੀਲਿਮਿਨਰੀ ਮੈਂ ਦੱਸ ਸਕਦਾ ਕਿ ਉਹਦੇ ਕੋਲੇ ਦੋ ਸਫਿਸਟੀਕੇਟਡ ਵੈਪਨਸ ਜਿਹੜੇ ਹੈਗੇ ਆ ਇੱਥੇ ਫਿਲਹਾਲ ਰਿਕਵਰ ਹੋਏ ਆ। ਉਹਦੇ ਤੋਂ ਕਿੰਨੀਆਂ ਗੋਲੀਆਂ ਚੱਲੀਆਂ, ਉਹ ਕਿੰਨੇ ਖੋਲ ਹੈਗੇ ਆ, ਕਿੰਨੇ ਉਹ ਚ ਲਾਈਵ ਕਾਰਟ੍ਰਿਜ ਆ, ਉਹ ਐਫਐਸਐਲ ਦੀ ਰਿਪੋਰਟ
ਕਿਹੜੇ ਕਿਹੜੇ ਵੈਪਨ ਜਿਹੜੇ ਬਰਾਮਦ ਕੀਤੇ ਤੁਸੀਂ?
ਉਹ ਐਫਐਸਐਲ ਕੋਲ ਹੀ ਹੈਗੇ ਆ, ਉਹਦੇ ਉਹਦੇ ਸਾਨੂੰ ਇਸ ਤੁਹਾਨੂੰ ਦੱਸਦੇ ਹੈਗੇ।
ਜਿਹੜਾ ਇਹ, ਅ,
ਸਰ, ਇਹ ਜਿਹੜੀ ਫਿਰੌਤੀ ਮੰਗੀ ਗਈ ਸੀ, ਕਿਸ ਦੇ ਕਹਿਣ ਤੇ ਮੰਗੀ ਸੀ?
ਇਹਦੇ ਇਹ ਇਹ ਇੱਕ ਅ, ਆਪਣਾ ਇਨਵੈਸਟੀਗੇਸ਼ਨ ਦਾ ਜਿਹੜਾ ਵਿਸ਼ਾ ਹੈਗਾ, ਇਸ ਦੇ ਵਿੱਚ ਹਲੇ ਕਲੈਰਿਟੀ ਨਹੀਂ ਹੈਗੀ ਹੈਗੀ ਅਸੀਂ ਉਸ ਵਿੱਚ ਸਾਰਾ ਕੁਝ ਕਰਕੇ ਤੁਹਾਨੂੰ ਅਪਡੇਟ ਅਕੋਰਡਿੰਗਲੀ ਕਰ ਦੇਵਾਂਗੇ।
ਹੁਣ ਜਿਹੜਾ ਹੈਗਾ ਜਿਹੜਾ ਇਹ ਬਦਮਾਸ਼, ਇਸ ਦੀ ਮੌਤ ਹੋ ਚੁੱਕੀ ਹੈ?
ਆ ਫਿਲਹਾਲ ਜੋ ਹੁਣ ਪਤਾ ਲੱਗਿਆ ਕਿ ਯੈਸ, he has died.
ਠੀਕ। ਔਰ ਨੈਕਸਟ ਜਿਹੜਾ ਇਹਦੇ ਇਹ ਤੋਂ ਬਾਅਦ ਹੀ ਸੈਕੰਡ ਜਿਹੜਾ ਹੈਗਾ ਅ, ਜਿਹੜਾ ਦੋਸ਼ੀ ਸੀਗਾ ਉਹਦੇ ਵਿੱਚ ਗ੍ਰਿਫਤਾਰ ਅੱਜ ਕੀਤਾ ਗਿਆ ਹੈਗਾ?
ਅੱਜ ਅੱਜ ਉਹਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ, ਉਸ ਤੋਂ ਉਹ ਖਿਲਚਿਆਂ ਦੇ ਏਰੀਏ ਚੋਂ ਹੀ ਗ੍ਰਿਫਤਾਰ ਕੀਤਾ ਹੈ।
ਕਿਹੜੀ ਜਗ੍ਹਾ ਤੋਂ ਕੀਤਾ ਗਿਆ?
ਤਾਂ ਉਸ ਦੀ ਉਸ ਦੀ ਗਹਿਨ ਪੁੱਛਗਿੱਛ ਵਿੱਚ ਜੋ ਵੀ ਅੱਗੇ, ਕਿਉਂਕਿ ਜੋ ਸਾਨੂੰ ਲੱਗ ਰਿਹਾ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਚੋਂ, ਉਹਨਾਂ ਨੂੰ ਕੋਈ ਬੈਠਾ ਕੋਈ ਬਾਹਰੋਂ ਇਹਨਾਂ ਨੂੰ ਹੈਂਡਲ ਕਰ ਰਿਹਾ ਸੀਗਾ, ਉਹ ਹਾਲੇ ਮੈਂ ਪਬਲਿਕ ਡੋਮੇਨ ਦੇ ਵਿੱਚ ਤੁਹਾਨੂੰ ਡਿਸਕਲੋਜ਼ ਨਹੀਂ ਕਰ ਸਕਦਾ, ਕਿਉਂਕਿ ਇਹਦੇ ਵਿੱਚ ਹੋਰ ਗ੍ਰਿਫਤਾਰੀਆਂ, ਹੋਰ ਮੋਡਿਊਲ ਬਸਟ ਕਰਨ ਵਾਲਾ ਪਿਆ ਹੈਗਾ। ਅਸੀਂ ਉਹ ਸਾਰਾ ਤੁਹਾਨੂੰ ਅਪਡੇਟ ਕਰਦੇ ਰਹਾਂਗੇ। We have nothing to hide.
ਠੀਕ ਹੈ, ਫਿਲਹਾਲ ਕਿਸੇ ਕਿਸ ਗੈਂਗਸਟਰ ਗਰੁੱਪ ਨਾਲ ਹੈ ਉਹ?
ਅਸੀਂ ਹਾਲੇ ਹਾਲੇ ਸਵੇਰੇ ਹੀ ਗ੍ਰਿਫਤਾਰੀਆਂ ਹੋਈਆਂ ਤੇ ਇੱਕ ਇੱਧਰ ਪੁਲਿਸ ਐਕਸ਼ਨ ਹੋਇਆ ਤੇ ਉਹਦੇ ਵਿੱਚ ਟਾਈਮ ਸਾਰੀ ਟੀਮਾਂ ਤੁਹਾਨੂੰ ਪਤਾ ਇੱਥੇ ਹੈਗੀਆਂ। ਹਲੇ ਜਿਸ ਤਰ੍ਹਾਂ ਹੀ ਅਸੀਂ ਉਹਦੀ ਪੁੱਛਗਿੱਛ ਹੋਏਗੀ, ਅਸੀਂ ਤੁਹਾਨੂੰ ਸਾਰੀ ਅਪਡੇਟ।